ਨੀ ਪ੍ਰੀਤ, ਪ੍ਰੀਤ।
ਆ ਜਾ ਭੈਣੇ, ਆ ਜਾ।
ਜਦੋਂ ਦੇਖੋ ਉਹਦੀ ਕੰਮਾਂ ਨੂੰ ਲੱਗ ਰਹੀ ਹੁੰਦੀ ਆ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ?
ਵਧੀਆ ਵਧੀਆ।
ਦੁਬਾਰਾ ਕਰ, ਡੱਬਾ ਕੀ।
ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ ਦਾ ਬਲੌਗ ਤੇ ਅੱਜ ਆਪਾਂ ਇੱਕ ਸਟੋਰੀ ਤਿਆਰ ਕਰ ਰਹੇ ਹਾਂ ਜਿਹਦੇ ਵਿੱਚ ਆਪਣੀ ਫੈਮਿਲੀ ਦੇ ਹੀ ਕਰੈਕਟਰ ਹੋਣਗੇ, ਹਨਾ? ਮੱਘਰ ਤੇ ਹਰਪ੍ਰੀਤ, ਵਿੱਕੀ, ਮੈਂ, ਮੰਮੀ ਤੇ ਡੈਡੀ। ਤੇ ਜੇ ਵਧੀਆ ਲੱਗੀ ਤਾਂ ਸ਼ੇਅਰ ਕਰ ਦਿਓ ਵੀਡੀਓ ਨੂੰ, ਹਨਾ? ਤੇ ਕਿਸ ਤਰ੍ਹਾਂ ਵੀਡੀਓ ਸ਼ੂਟ ਹੁੰਦੀ ਅੱਜ ਮੈਂ ਤੁਹਾਨੂੰ ਦਿਖਾਉਂਗੀ ਤੇ ਡਾਇਲੋਗ ਬੋਲਣੇ ਕਿੰਨੇ ਔਖੇ ਨੇ, ਹਨਾ? ਕਿੰਨੀ ਵਾਰ ਆਪਾਂ ਬ੍ਰੇਕ ਲੈਂਦੇ ਆ, ਸਾਰਾ ਆਪਾਂ ਤੁਹਾਨੂੰ ਵੀਡੀਓ ਵਿੱਚ ਦਿਖਾਵਾਂਗੇ ਤੇ ਜੁੜੇ ਰਹੋ ਬਲੌਗ ਦੇ ਨਾਲ ਐਂਡ ਤੱਕ ਜੀ। ਚਲੋ ਫਿਰ ਆਪਾਂ ਦਿਖਾਈਏ ਤੁਹਾਨੂੰ ਵੀਡੀਓ ਸ਼ੂਟ।
ਨਹੀਂ ਹੈਗੇ, ਘੰਟਾ ਹੋ ਗਿਆ ਅੰਦਰ ਬੜੀ ਨੂੰ ਇਹ ਤੋਂ ਨਿਕਲਣ ਲੱਗ ਰਹੇ ਹੋਣਗੇ।
ਬਾਰੇ ਬੇਇੱਜ਼ਤੀ ਕਰਨੀ ਹੋਊਗੀ
ਹੁਣ ਆਇਆ ਵੀ ਜੈਲੇ ਬਾਈ ਦਾ।
ਠੀਕ ਆ।
ਨਹੀਂ
ਯਾਰ, ਇਹ ਗਲਤ ਬੋਲਤਾ, ਮੈਂ ਕਹਿ ਦਿਓ।
ਮੰਮੀ ਐਂ ਕਹਿੰਦਾ ਕਿ ਭਾਈ ਤੁਸੀਂ ਹਰਪ੍ਰੀਤ ਆ,
ਗਲਤੇ ਬੋਲੂਗੀ ਫਿਰ ਹੁਣ ਮੈਂ ਫੇਰੇ
ਹੈ।
ਤੁਸੀਂ ਇੱਧਰ ਨੂੰ ਜਾ ਰਹੇ ਹੋ
ਕਹੂੰ ਸਾਰੇ।
ਅੱਛਾ, ਆਹ
ਤੇ ਇੱਧਰ ਮੁੜਿਆ ਸਿੱਧੇ ਨਾ ਆਇਓ।
ਤੇ ਸਬਜ਼ੀ ਨਹੀਂ ਬਣੀ ਬਾਈ ਹਜੇ, ਬਸ ਐ ਕਹਦਾ।
ਮੈਂ ਆਪਦੀ ਲੈ ਗਈ ਨਾਲ ਵੀ ਇੱਧਰ ਨੂੰ ਜਾਣ ਦੇ ਤਰੀਕੇ ਨਾਲ ਆ।
ਹਾਂ, ਇੱਧਰ ਨੂੰ ਮੰਮੀ ਨੇ ਬੋਲਤਾ, ਇੱਧਰ ਮਾਰ ਮੁੜ ਜਾਓ ਫਿਰ।
ਵੀ ਅੱਜ ਥੋੜੀ ਜਿਹੀ ਕੰਮਾਂ ਕਾਰਾਂ ਕਰਕੇ, ਕੋਈ ਨਾ ਹੁਣ ਬਣ ਜੂਗੀ 5 ਮਿੰਟ ਵਿੱਚ ਬਸ, ਫਿਰ ਤੁਸੀਂ ਫੜਾ ਆਇਓ ਜਾ ਕੇ, ਠੀਕ ਆ?
ਪੂਰੀ ਕਰਨਾ ਕਹਾਣੀ ਆ ਬਾਈ
ਹੱਸ ਹੱਥ ਦੀ ਕਦੋਂ ਆ?
ਹੋਰ ਕਹਾਣੀ ਹੋਰ ਕਰਨੀ ਆ।
ਹੱਸਣਾ ਤਾਂ ਸਾਡਾ ਇਹ ਸੁਭਾਅ।
ਹੈਂ?
ਸੀਨਾ ਜੀ ਹੋਰ ਵੀ ਨੇ,
ਸਾਹ ਨਹੀਂ ਲੈਣਾ।
ਕੋਈ ਨਹੀਂ, ਹੱਸ ਲੈ ਪਹਿਲਾਂ ਵਾਰ
ਚੱਲ
ਹੱਸਣਾ ਨਹੀਂ ਹੈਗਾ ਨਾ ਕਦੇ, ਗੱਲ ਕਰ,
ਕੋਈ ਵੀ ਆਊ।
ਦੁਬਾਰਾ ਬੋਲਣਾ।
ਖੜਨਾ ਜਾਣਾ ਨਹੀਂ ਹੈਗਾ ਮੈਂ।
ਥੋੜਾ ਜਿਹਾ ਥੋੜਾ ਜਿਹਾ ਹੌਲੀ ਬੋਲੀ।
ਪੂਰੀ ਕਰਨਾ ਸੀ, ਹੋਰ ਵੀ ਨੇ ਹਜੇ। ਬੋਲੇ ਹੌਲੀ। ਓਹੋ ਮੰਮੀ, ਇੱਕ ਹਾਂ ਇਧਰੋਂ ਉਧਰ ਨੂੰ ਰੱਖਿਆ ਕਰੀ, ਇੱਕ ਉਧਰ ਨੂੰ ਰੱਖ ਲਈ ਹਰਪ੍ਰੀਤ।
ਮੰਮੀ।
ਚਾਕੂ ਮਾਰੂਗੀ ਮੰਮੀ, ਜਾਰੇ ਕਰੇਂਗੀ ਤਾਂ ਕਹਦੇ।
ਇੱਕ, ਦੋ, ਤਿੰਨ।
ਓਹੋ ਮੰਮੀ, ਸਬਜ਼ੀ ਨੇ ਬਸ ਹੁਣ ਬਣਨ ਚ 5 ਮਿੰਟ ਲੱਗਣਗੇ, ਹੁਣ ਤਿਆਰ ਹੋ ਜੂਗੀ, ਫਿਰ ਤੁਸੀਂ ਜਾ ਕੇ ਫੜਾ ਆਇਓ। ਕੰਮਾਂ ਧੰਦਾ ਕਰਕੇ ਲੇਟ ਹੋ ਗਏ।
ਹੌਲੀ ਬੋਲੋ,
ਆਹ ਹੱਥ ਹੱਥ ਨਾ ਕਰ ਚਾਹੇ ਉਹ ਗੱਲ ਨਾਰਮਲ ਕਰ ਰਿਹਾ।
ਨਾਰਮਲ ਗੱਲ ਹੁੰਦੀ ਹੱਥ ਨਾਲ ਗੱਲ ਹੋ।
ਕੋਈ ਚੱਕਰ ਨਹੀਂ
ਪਹਿਲਾਂ ਮੈਨੂੰ ਐ ਦੱਸੋ, ਇਹਨੂੰ ਬੋਟੀ ਚਕਾਈ ਕਾਹਦੇ ਵਾਸਤੇ ਆ?
ਭਾਈ, ਇਹ ਬਾਹਰੇ ਕੰਮ ਕਰਨ ਆਇਆ ਸੀ, ਬੜੀ ਖਾਲੀ ਤਰ੍ਹਾਂ ਬੰਦਾ ਬਾਹਰੇ ਕੁਝ ਲੈਣ ਆਇਆ
ਨਹੀਂ, ਸਬਜ਼ੀ ਦਾ
ਉਧਰੋਂ ਲੈ ਕੇ ਆਇਆ
ਬਾਹਰੇ ਕੰਮ ਕਰ
ਧਰਖੀ ਕਹਿੰਦੇ ਬਸ ਤੜਕਾ ਲਾ ਰਹੀ ਆ ਮੰਮੀ।
ਕਹਿੰਦਾ ਨਹੀਂ, ਮੈਂ ਇੰਨੀ ਗੱਲ ਕਹੀ ਜਾਂਦੀ
ਤੜਕਾ ਲਾਉਂਦੀ ਆ ਕਹਿੰਦੇ, ਬਸ ਆਇਆ ਬਸ ਕੋਈ ਤੜਕਾ ਲਾਉਂਦੇ ਆ।
ਸੰਦੀਪ, ਜਾਂ ਤਾਂ ਬਈ ਤੂੰ ਬੋਲ ਪਾ ਜਾਂ ਇਹਨੂੰ ਬੋਲ ਪਾ ਜਾਂ ਫਿਰ ਮੈਂ ਬੋਲਦਾ, ਇੱਕ ਜਣਾ ਬੋਲ ਪਾ, ਕੋਈ ਬੋਲ ਪਾ, ਨਹੀਂ ਹੁੰਦਾ ਕੰਮ।
ਇਹ ਬੋਡੀ ਦਾ ਇਹੀ ਬਾਹਰੇ ਕੁਝ ਲੈਣਾ ਆਇਆ ਬੰਦਾ।
ਪਰ ਇਹ ਫਿਰ ਬੋਟੀ ਤਾਂ ਇੱਕ ਹੋ ਗਈ ਤੜਕੇ ਗੱਟੇ ਲੈਣ ਆਈ ਆ
ਹੈਂ?
ਮੰਮੀ ਯਾਰ, ਉਹ ਤਾਂ ਜਿਹੜੀ ਗੱਲ ਆ, ਉਹ ਬੋਡੀ ਦਾ ਕੁਝ ਨਹੀਂ ਕਹਿਣਾ, ਬੋਡੀ ਤਾਂ ਐ ਵੀ ਹਾਂ
ਮੰਮੀ ਮੈਂ।
ਚਲੋ ਤਾਂ ਖਾਲੀ ਨਾਲ ਉਹ ਕਹੇਗੀ ਸਬਜ਼ੀ, ਮਤਲਬ ਕੋਈ ਕੰਮ ਧੰਦਾ ਕਰਕੇ।
ਵੀ ਬਾਹਰ ਲੈਣ ਯਾਰ ਬੰਦਾ ਕੁਛ। ਤੁਸੀਂ ਐਂ ਕਹਿਣਾ ਵੀ ਓਹੋ ਮੰਮੀ, ਬਸ ਅੱਜ ਲੇਟ ਕਦੇ ਕੰਮ ਨਾਲ ਲੇਟ ਹੋ ਗਈ।
ਹਾਂ, ਅੱਜ ਕੰਮ ਕਰਕੇ ਲੇਟ ਹੋ ਗਏ ਮੰਮੀ, ਬਸ।
ਮੈਂ ਇਹ ਕਹਿੰਦਾ ਬਸ ਕੰਮ ਨਾਲ ਲੇਟ ਹੋ ਗਈ, ਬਸ ਬਸ 5 ਮਿੰਟ ਲੱਗੇ ਸਬਜ਼ੀ ਬਣ ਜਾਂਦੀ ਹੈ, ਭੱਜ ਕੇ ਜਾ ਕੇ ਬਈ ਤੁਸੀਂ ਬਣਾਇਆ ਰੋਟੀ। ਐਂ ਕਹਿਣਾ ਉਹ ਮੰਮੀ ਬਸ 5 ਮਿੰਟ ਵੀ ਲੇਟ ਹੋ ਗਈ ਮਾੜੀ ਜਿਹੀ ਕੰਮ ਗਿਆ।
ਕੰਮ ਧੰਦਿਆਂ ਕਰਕੇ ਲੇਟ।
ਹਾਂ, ਉੱਚਾ ਬੋਲੇ, ਸਾਫ ਬੋਲੇ ਟਕਾਈ ਨਾਲ। ਇੱਕ, ਦੋ, ਤਿੰਨ।
ਓਹੋ ਮੰਮੀ, ਬਸ 5 ਮਿੰਟ ਲੱਗਣਗੇ, ਸਬਜ਼ੀ ਤਾਂ ਬਣੀ ਪਈ ਆ।
ਠੀਕ ਹੈ, ਕੋਈ ਨਹੀਂ, ਬਸ ਲੇਟ ਹੋ ਗਈ ਮਾੜੀ ਜੀ, ਭੱਜ ਕੇ ਜਾ ਕੇ ਬਣਾਇਆ।
ਕਹਿੰਦੇ ਕੰਮਾਂ ਧੰਦਿਆਂ ਕਰਕੇ ਲੇਟ ਹੋ ਗਈ, ਤੁਸੀਂ ਭੱਜ ਕੇ ਜਾ ਕੇ ਫੜਾਇਆ ਫੜਾ।
ਕੰਮ ਆਹੋ ਇਹ ਬੋਲਣਗੇ, ਓਹੋ ਮੰਮੀ, ਸਬਜ਼ੀ ਤਾਂ ਬਣੀ ਪਈ ਆ, ਬਸ 5 ਮਿੰਟ ਲੱਗਣਗੇ।
ਇੱਕ, ਦੋ, ਤਿੰਨ।
ਓਹੋ ਮੰਮੀ, ਸਬਜ਼ੀ ਤਾਂ ਬਣੀ ਪਈ ਆ, ਬਸ 5 ਮਿੰਟ ਲੱਗਣਗੇ। ਕੰਮਾਂ ਧੰਦਿਆਂ ਕਰਕੇ ਥੋੜਾ ਜਿਹਾ ਲੇਟ ਹੋ ਗਿਆ, ਤੁਸੀਂ ਹੁਣ ਜਾ ਕੇ ਫੜਾ ਆਇਓ।
ਉਹ ਪੁਰਾਣੀ ਆ ਉਧਰ ਹੀ ਰੱਖ ਦੇ।
ਉਹਦਾ ਵੀ ਕੋਈ ਚੱਕਰ ਨਹੀਂ ਆਦਾ ਆਦਾ ਜੇ ਉਹਨਾਂ ਭਰਾ ਉੱਥੇ ਖੜਾ ਸੀ ਹੱਥ ਚ।
ਹੋਰ ਇੱਥੇ ਖੜੋ ਨਹੀਂ, ਖੜੋ ਨਹੀਂ, ਖੜੋ।
ਕੀ ਕਹਿਣਾ ਹੁਣ?
ਇਹਨਾਂ ਦੇ ਤੋਂ ਫੋਨ ਕਿੱਥੇ ਰੱਖਦਾ ਮੇਰਾ ਮਗਾ ਫੋਨ
ਹੋਣਾ।
ਤੂੰ ਨੀ ਬੱਚਾ ਕਰਦਾ ਗੱਲ।
ਤੇ ਲੈ ਜਾ। ਮੈਂ ਨਹੀਂ ਬੁਲਾਉਂਗਾ ਲੈ ਕੇ ਜਾਣੇ।
ਅੱਜ ਸਾਰੇ ਡਾਇਰੈਕਟਰ ਨੇ।
ਤੁਸੀਂ ਕਹਿਣਾ ਬਈ ਬੇਬੇ ਮੈਂ ਕਿੱਧਰੇ ਵਗ ਜੂ ਪਿੰਡ 'ਚ, ਮੈਂ ਆ ਬੇਬੇ ਮੈਂ ਇਕੱਲੀ ਕਿਵੇਂ ਜਾਵਾਂ, ਕਦੇ ਗਈ ਨਹੀਂ ਖੇਤ ਕਹਿੰਦਾ।
ਮੈਂ ਤਾਂ ਕਦੇ ਹੋਈ ਨਹੀਂ ਗਈ ਬੇਬੇ ਖੇਤ।
ਹਾਂ,
ਹੁਣ ਉਦੋਂ ਥੋੜੀ ਜਿਹੀ ਹੋ ਗਈ।
ਵੀ ਸੱਚੀ ਉਹ ਬੋਲਦੀ ਆ, ਪਤਾ ਨਹੀਂ ਬਹੂਆਂ ਨੂੰ ਇਹ।
ਲੈ।
ਐ ਨਹੀਂ, ਇਹ ਤਾਂ ਨੈਚੁਰਲੀ ਜੀ ਆ।
ਤੈਨੂੰ ਪਤਾ ਨਹੀਂ, ਸਟੋਰੀ ਆ ਇਹ ਤਾਂ ਹਿਸਟੋਰੀ ਆਰਾਮ ਰੂਟੀਨ ਦਾ ਬਹੁਤ ਫਰਕ ਆ।
ਤੁਸੀਂ ਕਹਿਣਾ ਬਈ ਹੁਣ ਮੈਂ ਤੋਂ ਨਹੀਂ ਜਾਇਆ ਨਾ ਮੰਮੀ, ਦੇਖੋ ਜੇ ਮੈਂ ਬਾਗੀ ਉੱਥੇ ਵੀ ਮੈਨੂੰ ਬਾਪੂ ਕੰਮ ਲਾ ਲੂ ਕਦੇ ਕੋਈ, ਮੈਂ ਤਾਂ ਕਦੇ ਫਿਰ ਖੇਤ ਦਾ ਕੰਮ ਹੁੰਦਾ ਨਹੀਂ।
ਮੈਂ ਘਰ ਦੇ ਕੰਮ ਕਰੂੰਗੀ ਫੇਰ, ਮੈਂ ਤਾਂ ਕਦੇ ਖੇਤ ਦਾ ਨਹੀਂ ਕਰਿਆ।
ਹਾਂ, ਤੁਸੀਂ ਮੇਰੇ ਬੱਚੇ ਕਹੋਗੇ ਮੰਮੀ
ਕੱਟ ਮਾਰੀ ਮੰਮੀ ਵਾਂਗੂ।
ਫੇਰ ਤਾਂ ਨਹੀਂ ਕਰਿਆ ਭਾਈ, ਕਰਨੇ ਪਊਗਾ, ਮੈਂ ਹੁਣ ਤਾਂ ਕਰਦੀ ਰਹੀ ਆ।
ਮੈਂ ਕਿਤੇ ਨੂੰ ਕੰਮ ਕੀ ਲਾਉਣਾ ਕੋਈ ਉੱਥੇ ਉਹ ਹੈਗੀ ਨਹੀਂ ਕੰਮ ਕਰਨ ਵਾਲੇ, ਦੱਸ
ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਆਪਣਾ ਖੇਤ ਕਿੱਥੇ ਆ।
ਤੇ ਤਾਂ ਰੋਟੀ ਫੜਾ ਕੇ ਆਉਣੀ ਆ।
ਇੰਨਾ ਕੁ ਕਰਨਾ ਉਸ ਬਣਾਇਆ ਉੱਥੇ ਭੁੱਖੇ ਬੈਠੇ। ਹਾਂ ਹਾਂ
ਤੈਨੂੰ ਕੰਮ ਕੋਈ ਨਹੀਂ ਪੁੱਤ ਬਾਈ ਲਾਉਂਦੇ ਹੈਗੇ ਉਹ। ਪੁੱਤ ਕਹਿ ਪੁੱਤ ਕਹਿੰਦਾ ਵਿੱਚ ਕਿ ਨਾ ਕਿਤੇ ਕਹਿੰਦੇ ਪੁੱਤ ਕਹਿੰਦਾ ਤੈਨੂੰ ਕੰਮ ਕੋਈ ਨੀ ਲਾਉਂਦੇ ਹੈਗੇ, ਤੂੰ ਰੋਟੀ ਫੜਾ ਕੇ ਆ ਜੀ, ਚਾਰ ਡਿੰਗਾ ਕਰੇਂਗੀ।
ਹਾਂ ਹਾਂ।
ਮੈਂ ਤਾਂ ਸਕੂਟਰ ਲੈ
ਉਹ ਤਾਂ ਉਹ ਕਹੂਗੀ ਆ ਕੇ ਸਕੂਟਰੀ ਵੱਲ ਤਾਂ ਉਹ ਕਹੂਗੀ ਆ ਕੇ
ਸਕੂਟਰ ਤੇਰੇ ਬਾਪੂ ਕਹਿ ਦੇ ਲੈ,
ਤਾਂ ਮੈਂ ਤਾਂ ਉਹ ਹੱਸ ਰਹੀ ਹਾਂ ਪਿੱਛੇ ਬਿਠਾ ਕੇ ਨਾਲੇ ਆਪੇ ਬਿਠਾ ਨਾਲੇ ਤੇਰੇ ਕਰੋਗੇ।
ਤੇਰੇ ਪਿਓ ਨੂੰ ਕਹਿ ਦੇ ਸਕੂਟਰੀ ਬੇਬੇ ਕਿਹੜੀ ਬੁੜੀਆਂ ਤੇਰੇ ਪਿਓ ਤੋਂ ਲੈ ਜਾ ਕੇ।
ਸੀ। ਉਹ ਕਈ ਨੇ ਆਪਣੇ ਸਾਰੇ ਬੋਲਾਂਗੇ ਕੁਛ ਨਹੀਂ। ਤੁਸੀਂ ਕਹਿਣਾ ਮੇਰੇ ਤੋਂ ਨਹੀਂ ਜਾਇਆ ਜਾਂਦਾ ਬੇਬੇ, ਨਾਲੇ ਮੈਨੂੰ ਸਾਰਾ ਪਤਾ, ਜੇ ਮੈਂ ਰੋਟੀ ਦੇਣ ਬਾਗੀ ਬਾਪੂ ਦੇ ਮੈਨੂੰ ਕੋਈ ਨਾ ਕੋਈ ਕੰਮ ਲਾਣਾ, ਮੇਰੇ ਤੋਂ ਕੰਮ ਹੁੰਦਾ ਨਹੀਂ ਖੇਤ ਦਾ, ਮੈਂ ਕਦੇ ਕੰਮ ਕਰਿਆ ਨਹੀਂ।
ਨਹੀਂ ਫਿਰ ਤੈਨੂੰ ਕੋਈ ਕੰਮ ਨਹੀਂ ਉੱਥੇ ਲਾਉਂਦੇ ਹੈਗੇ ਉਹ, ਤੂੰ ਰੋਟੀ ਫੜਾ ਕੇ ਚਾਰ ਡਿੰਗਾ ਕਰੇਂਗੀ, ਰੋਟੀ ਫੜਾ ਕੇ ਆ ਜੀ ਘਰੇ।
ਮੈਂ ਬਾਬਾ ਇਸ ਤੋਂ ਇੱਧਰ ਭੈਣ ਦੀ।
ਅੱਜ ਫੇਰ ਸਾਡੇ ਮੀਂਹ ਆ ਗਿਆ, ਦੇਖੋ ਜੀ।
ਤੁਸੀਂ ਉਹ ਕਹੋਗੇ ਮੈਂ ਤਾਂ ਭਾਈ ਫੋਨ ਹੀ ਕਰਦੇ ਹੈਗਾ ਆਪਣਾ ਖੇਤ ਵੀ ਨਹੀਂ
ਆਈ ਕਹਿਣਾ
ਸਵੇਰੇ ਵੀਡੀਓ ਸ਼ੂਟ ਕਰਨਾ ਤੀ ਅਸੀਂ ਨੇ, ਫਿਰ ਮੀਂਹ ਆ ਗਿਆ।
ਦੂਰ ਮੈਂ ਤੋਂ ਜਾਇਆ ਜਾਂਦਾ ਇਹ ਇਹੀ ਹੋਣਾ।
ਹੁਣ ਦੁਪਹਿਰ ਦਾ 1:30 ਵੱਜ ਰਿਹਾ।
ਤੈਨੂੰ ਨਹੀਂ ਲਾਉਣੀ ਹੈਗੀ, ਤੂੰ ਫੋਨੇ ਕਰੂੰਗੀ ਫਿਰ ਐਂ ਕਹਿਣਾ ਨਾਲੇ ਕਰ
ਤਾਂ ਤੇਰੀ ਮਰਜ਼ੀ ਆ ਭਾਈ, ਕਰ ਲੈ ਫੋਨ।
ਹੁਣ ਮੌਸਮ ਸਾਫ਼
ਲੈ
ਹੋਰ ਹੁਣ ਮੈਂ ਕੀ ਕਰਾਂ, ਕਹਿੰਦੇ ਪੁੱਤ ਬਾਬੇ
ਹੋਇਆ।
ਮੈਂ ਤਾਂ ਤਾਂ ਜਾ ਜਾਂਦਾ
ਜਾਂਦੀ ਨਹੀਂ ਹੈਗੀ।
ਡੈਡੀ ਦੜਬੇ ਵੀ ਜਾ ਆਏ, ਕੰਮ ਸੀ ਡੈਡੀ ਨੂੰ।
ਇਹ ਕਹੋ ਵੀ ਮੈਂ ਕੀ ਕਰਾਂ ਹੁਣ, ਜਾਂਦੀ ਨਹੀਂ ਮੈਂ ਤਾਂ ਫੋਨ ਹੀ ਕਰੂੰਗੀ ਹੁਣ ਤੇਰੇ ਕੋਲ।
ਘਰ ਦੇ ਭਾਈ ਫੋਨ ਕਰ ਲੈ, ਪਤਾ ਹੀ ਕਹਿਣਾ ਮੈਂ।
ਆਥਣੇ ਚਲੋ ਮੀਂਹ ਹਟ ਗਿਆ।
ਹੁਣ ਦੱਸ ਪਹਿਲਾਂ ਵੀ ਕੀ
ਪਹਿਲਾਂ ਸਾਰੇ ਮੈਂ ਬੋਲਣੇ, ਬਾਅਦ ਚ ਮੰਮੀ
ਮੰਮੀ, ਮੁੱਕ ਦੀ ਗੱਲ ਇਹ ਆ, ਜੋ ਉਹਨੇ ਗੱਲ ਕਹਿਣੀ ਆ ਉਹਦਾ ਤੇ ਉੱਤਰ ਦੇਣਾ।
ਬਾਅਦ ਚ ਕੀ ਕਹਿਣਾ ਮੈਨੂੰ ਦੱਸ। ਹਾਂ, ਉਹ ਲਿਖਿਆ ਹੈ ਫਿਰ ਤਾਂ ਵੀ ਕੀ ਦੱਸੂਗਾ।
ਲਿਖਿਆ ਉਹਦਾ ਹਿਸਾਬ ਨਾਲ ਦੇਂਗੇ ਉੱਤਰ ਵੀ।
ਹੁਣ ਮੈਂ ਤੁਹਾਨੂੰ ਦੱਸਦਾ ਕੀ ਗੱਲਾਂ ਹੋਣਗੀਆਂ ਤੁਹਾਡੀਆਂ।
ਮੈਂ ਤਾਂ ਬਸ ਐਂ ਵੀ ਤੋਂ ਨਹੀਂ ਮੰਮੀ ਜਾਇਆ ਜਾਂਦਾ।
ਤੁਸੀਂ ਕਹਿਣਾ ਮੈਂ ਤੋਂ ਨਹੀਂ ਆਇਆ ਜਾਂਦਾ ਮੰਮੀ, ਜੇ ਮੈਂ ਭਾਈ ਬਾਗੀ ਰੋਟੀ ਲੈ ਕੇ ਤੇ ਖੇਤ ਆ, ਬਾਪੂ ਨੇ ਮੈਨੂੰ ਤੋਂ ਕੰਮ ਲਾਣਾ ਕੋਈ, ਮੇਰੇ ਤੋਂ ਕੰਮ ਹੁੰਦਾ ਨਹੀਂ ਹੈਗਾ, ਨਾ ਮੈਂ ਕਦੇ ਕੰਮ ਕਰਿਆ ਖੇਤ ਦਾ,
ਹਾਂ ਬਸ।
ਨਹੀਂ ਕਾਹਨੂੰ ਕੰਮ ਲਾਉਂਦੇ ਨੇ ਉਹ
ਨਹੀਂ ਕੁਛ ਨਹੀਂ ਕੰਮ ਲਾਉਂਦੇ ਕਿ ਭਾਈ
ਬਸ ਤੂੰ ਬਸ ਮੇਰੀ ਆਹੀ ਗੱਲਾਂ ਦਾ ਉੱਤਰ ਦੇ ਦੀ ਜਿਹੜੀਆਂ ਮੇਰੇ
ਤੈਨੂੰ?
ਇਹ ਕੋਈ ਕਾਹਨੂੰ ਕੰਮ ਲਾਉਂਦੇ ਉੱਥੇ ਤੈਨੂੰ।
ਸੁਣਾਈਆਂ।
ਕੰਮ ਤੈਨੂੰ ਕੋਈ ਨੀ ਲਾਉਂਦੇ, ਤੂੰ ਰੋਟੀ ਫੜਾ ਕੇ ਘਰੇ ਆ ਜੀ ਮੁੜ ਕੇ ਬਸ।
ਹਾਂ, ਤੁਸੀਂ ਕਹੋਗੇ ਇਹ ਕਰਕੇ ਨਾ ਬੇਬੇ ਭਾਈ ਆਪਾਂ ਤਾਂ ਫੋਨ ਕਰਦੇ, ਮੈਂ ਤਾਂ ਫੋਨ ਕਰਦੀ ਆ ਦੇਖ ਹੁਣ ਆਪੇ ਕਦੇ ਲੈਣਗੇ ਕਿ ਤੂੰ ਤਾਂ ਜਾਂਦੀ ਹੋ, ਕੀ ਕਰਾਂ ਕਹਿੰਦੇ ਫਿਰ ਮੈਂ ਹੁਣ ਤੇਰੀ ਮਰਜ਼ੀ ਆ ਭਾਈ, ਕਰਦੇ ਫੋਨ ਕਰ।
ਨਹੀਂ ਭਾਈ ਮਰਜ਼ੀ ਆ ਭਾਈ, ਫੋਨ ਕਰਦੇ ਤੇ ਜੇ ਆਉਂਦੇ ਨੇ ਲੈ ਜਾਣਗੇ।
ਹੋਰ ਹੁਣ ਕਹਿੰਦੇ ਹੁਣ ਆਣਗੇ 5 ਮਿੰਟਾਂ 'ਚ, ਤੁਸੀਂ ਐਂ ਕਹੋਗੇ ਲੈ ਹੁਣ ਤਾਂ ਕਹਿੰਦੇ ਦੂਰ ਆ ਕਿ ਉਹਨਾਂ ਦੇ ਹੁਣ 5 ਮਿੰਟ ਜਾਣਗੇ।
ਚੱਲ ਉਹ ਤਾਂ 5 ਮਿੰਟ ਕਹੇ ਕਿ ਤੈਨੂੰ ਇਹਦੀ ਖੇਤ ਦੂਰ ਆ।
ਨਹੀਂ ਉਹ ਤਾਂ ਮੋਟਰਸਾਈਕਲ ਆਉਣਗੇ ਬੇਬੀ, ਐਂ ਕਹੋਗੇ ਤੁਸੀਂ।
ਪਹਿਲਾਂ ਆ ਬੁਲਾ ਮੇਰੇ ਤੋਂ।
ਇੱਕ ਜੇ ਬੋਲੇ ਸਾਰਾ ਤੁਸੀਂ।
ਬਸ ਗੱਲਾਂ ਕਰੀ ਜਾਇਓ।
ਅੰਦਰ ਜਾਓਗੇ, ਠੀਕ ਹੈ, ਫੋਨ ਲੈਣ ਤੇਰੇ।
ਮੈਥੋਂ ਤਾਂ ਮੰਮੀ ਜਾਇਆ ਨਹੀਂ ਜਾਂਦਾ, ਆਹੀ ਬੋਲਣੀ ਆ ਲੈਣਾ।
ਹਾਂ, ਜੇ ਮੈਂ ਭਾਈ ਬਾਗੀ, ਬਾਪੂ ਨੇ ਮੈਨੂੰ ਉੱਥੇ ਕੰਮ ਲਾਣਾ ਕੋਈ ਨਾ ਕੋਈ, ਮੈਂ ਕਦੇ ਕੰਮ ਕਰਿਆ ਨਹੀਂ ਕੋਈ।
ਬਸ ਬਸ।
ਮੈਂ ਤੋਂ ਹੁੰਦਾ ਨਹੀਂ ਕੰਮ ਖੇਤ ਦਾ।
ਫੇਰ ਅੱਗੋਂ ਮੰਮੀ ਬੋਲ ਪੂਗੀ।
ਹਾਂ, ਨਹੀਂ ਕੋਈ ਨਹੀਂ ਕੰਮ।
ਕਹਿ ਦੇਣੀ ਕਿਧਰੇ ਨਹੀਂ ਤੈਨੂੰ ਕੰਮ ਲਾਉਂਦੇ।
ਕੋਈ ਲਾਉਂਦੇ, ਤੂੰ ਰੋਟੀ ਫੜਾ ਕੇ ਚਾਰ ਡਿੰਗਾ ਕਰੇਂਗੀ।
ਹਾਂ।
ਕਹੀਂ ਜੇ ਮਟਿਆਰਾਂ ਨੂੰ ਕੀ ਲੱਗਦਾ ਹੈ, ਚਾਰ ਡਿੰਗਾ ਕੇ ਰੋਟੀ ਫੜਾ ਕੇ ਤੂੰ ਮੁੜਿਆ ਆਈਂ।
ਤੇ ਕਹਿੰਦੇ ਨਾ ਮੈਂ ਤਾਂ ਫੋਨ ਕਰਦੀ ਆ, ਨਾਲੇ ਆਪਣਾ ਖੇਤ ਬਹੁਤ ਦੂਰ ਆ।
ਤੋਂ ਬਾਅਦ ਫੇਰ ਬੋਲਣਾ।
ਹਾਂ, ਆਪਣਾ ਖੇਤ ਬਹੁਤ ਦੂਰ ਆ, ਮੈਂ
ਬਸ ਦੋਏ ਆਪਸ ਚ ਗੱਲਾਂ ਕਰੀ ਜਾਇਓ।
ਚਲੋ ਜੀ, 1, 2, 3।
ਮੇਰੇ ਤੋਂ ਨਹੀਂ ਮੰਮੀ ਜਾਇਆ ਜਾਂਦਾ ਹੈਗਾ। ਜੇ ਮੈਂ ਖੇਤ ਬਾਗੀ ਤਾਂ ਮੈਨੂੰ ਉੱਥੇ ਡੈਡੀ ਉਰੀ ਕੋਈ ਕੰਮ ਲਾ ਲੈਣਗੇ। ਮੈਂ ਘਰ ਦਾ ਕਰੂੰਗੀ ਕਿ ਖੇਤ ਦਾ ਕਰੂੰਗੀ? ਨਾਲ ਮੈਂ ਤਾਂ ਕਦੇ ਖੇਤ ਗਈ ਨਹੀਂ, ਨਾ ਮੈਨੂੰ ਖੇਤ ਦਾ ਕੋਈ ਕੰਮ ਆਵੇ, ਨਾ ਮੈਥੋਂ ਹੁੰਦਾ ਖੇਤ ਦਾ ਕੰਮ।
ਨਹੀਂ ਵੀਰ, ਕੋਈ ਕੰਮ ਨਹੀਂ ਖੇਤ ਲਾਉਂਦੇ ਹੈਗੇ ਉਹ। ਤੂੰ ਚਾਰ ਡਿੰਗਾ ਕਰੇਂਗੀ, ਫੜਾ ਕੇ ਆ ਜਾਏਂਗੀ ਰੋਟੀ।
ਮੈਂ ਤਾਂ ਫੋਨ ਕਰਦਾ ਨਹੀਂ ਹੁਣ 5 ਮਿੰਟ ਚ ਆ ਕੇ ਲੈ ਜਾਣਗੇ। ਜੇ ਤੁਸੀਂ ਨੇ ਨਹੀਂ ਜਾਣਾ ਹੈਗਾ, ਆਪੇ ਆ ਜਾਣਗੇ ਉਹ।
ਹੁਣ ਤਾਂ ਕਹੀ ਖੇਤ ਦੂਰ ਆ, ਉਹਨਾਂ ਦੇ 5 ਮਿੰਟ ਲੱਗਣਗੇ, ਉਹ 5 ਮਿੰਟ ਕਿਵੇਂ ਆਉਣਗੇ? ਤੇਰੇ ਬਾਰੇ ਖੇਤ ਦੂਰ ਹੋ ਗਿਆ ਸੀ।
ਕਦੋਂ ਕਰੀ ਮੋਟਰਸਾਈਕਲ ਤੋਂ ਕੰਮ ਲੈ ਕੇ ਆਉਂਦੇ ਦੁਬਾਰਾ ਬੋਲ
ਹੈਂ?
ਆਉਣਗੇ।
ਮੋਟਰਸਾਈਕਲ ਤੇ ਨਹੀਂ ਆਉਣਗੇ, ਤੈਨੂੰ ਕਹਿਣਾ ਦੀ।
ਬਹੁਤ ਵਧੀਆ ਬੋਲ, ਠੀਕ ਆ।
ਕਹਿ ਉਹ ਤਾਂ ਮੋਟਰਸਾਈਕਲ ਤੇ ਆ ਜਾਣ।
ਜਦੋਂ ਕਹਿੰਦਾ ਫੋਨ ਕਰ ਦਿੰਦੀ ਆ ਵੀ ਕੀ ਜ਼ਿਆਦਾ ਭਾਈ ਸੀਨ ਚ ਆ ਜਾ, ਪਿੱਛੇ ਮਾੜਾ ਪਿੱਛੇ ਚ ਆ ਜਾ। ਹੁਣ ਤਾਂ ਐਂ ਜਾ ਕੇ ਤੇ ਵਧੀਆ ਮਗਰ ਸਪਰੇ ਕਰਦੀ ਆਪਾਂ, ਦੇਖ ਲਾ ਓਏ ਆ ਰੱਬ ਦਾ ਉੱਪਰੇ ਫਿਰਦਾ ਐਂ ਕਹਿਣਾ ਤੂੰ।
ਉਹ ਮਗਰਾ ਭਾਈ ਚੱਲ ਵਧੀਆ ਸਪਰੇਅ ਕਰ।
ਰੱਬ ਦਾ ਉੱਪਰੇ ਫਿਰਦਾ ਉਹ ਆਪੋ ਕੰਮ ਦਾ ਕਹੇ ਨਿਬੜੇ ਟਾਈਮ ਠੀਕ ਰਹਿੰਦਾ ਉਹ ਤਾਂ ਐਂ ਕਹਿਣਾ ਮਗਰ।
ਜਿਹੜਾ ਕੰਮ ਟਾਈਮ ਨਾਲ
ਫਿਰ ਆ ਜਿਹੜੀ ਹਰਪ੍ਰੀਤ ਆ ਉਹ ਭਾਈ ਜੀ ਆਖੋ ਜੇ ਤੁਸੀਂ ਰੋਟੀ ਲੈ ਕੇ ਆਵੇ, ਕਹਿੰਦਾ ਉਹ ਠੀਕ ਹੈ, ਹੁਣ ਵੀ ਆਇਆ ਕੋਈ, ਹੁਣ ਵੀ ਆਇਆ ਕੋਈ।
ਠੀਕ ਹੈ ਭਾਈ, ਤੁਸੀਂ ਆਏ ਨੇ ਫਿਰ ਕੀ ਹੁੰਦਾ ਸੀ?
ਐਂ ਕਹਿਣਾ। ਹਾਂ।
ਫਿਰ ਮੈਂ ਕੁਛ ਕਹਿਣਾ?
ਨਾ ਫਿਰ ਅਸੀਂ ਇਹ ਕੁਛ ਨਾ ਹੈਗਾ ਖੜ ਜਾ, ਮੈਂ ਕਿਹਾ ਬਾਪੂ ਕਹੂਗਾ ਤੇ
ਇਹ ਜਵਾਬ
ਮੈਂ ਜਾ ਫੜਾ ਕੇ ਵਗ ਜਾ।
ਕਿੰਨੇ ਕੋ ਬੈਠੇ ਹੋਏ ਤੁਸੀਂ?
ਆ ਮੱਗਰ ਕੋਲ ਬਹਿ ਜੀ ਆ ਕੇ ਮੰਜੀ ਤੇ।
ਭਾਈ ਐ ਐ ਉਸ ਰੋਟੀ ਬਣਾਉਣ ਕਿਉਂ ਨਹੀਂ ਆਏ? ਅਸੀਂ ਦੇਖਿਆ ਵੀ ਹੁਣ ਵੀ ਆਇਆ ਕੋਈ, ਹੁਣ ਵੀ ਆਇਆ ਕੋਈ। ਮੰਮੀ ਫਿਰ ਤਾਂ ਐਂ ਕਹਿਣਾ ਮੈਂ ਕੀ ਕਰਾਂ, ਮੰਡੀ ਨਹੀਂ ਆਈ ਨਹੀਂ ਹੈਗੀ। ਮੈਂ ਬਥੇਰਾ ਕਿਹਾ ਵੀ ਰੋਟੀ ਦੇ ਜਾ ਕੇ ਭਾਈ, ਕਹਿੰਦਾ ਮੂਹਰੇ ਮੈਨੂੰ ਪੁੱਠਾ ਪੈਂਦੀ ਹੈ ਦੱਸ। ਹੁਣ ਮੇਰੇ ਤੇ ਪਤਾ ਕੋਈ ਨਹੀਂ ਕੰਮ ਕਰਦੇ ਨਹੀਂ, ਮੈਂ ਆ ਜਾਂਦੀ ਫੇਰ। ਠੀਕ ਹੈ, ਮੈਂ ਤਾਂ ਐਂ ਕਹਿਣਾ।
ਮੈਂ ਕੀ ਕਰਾਂ, ਇਹ ਤਾਂ ਆਈ ਨਹੀਂ ਨਾ ਮੈਂ।
ਚੁਗਲੀ ਲਾ ਦਿਓ।
ਹੈਂ?
ਚੁਗਲੀ ਲਾ ਦਿਓ ਬਸ।
ਮੈਂ ਤਾਂ ਬਥੇਰਾ ਕਿਹਾ, ਆਈ ਨਹੀਂ ਗਈ ਨਹੀਂ। ਮੈਂ ਕਿਹਾ ਮੈਂ ਕਿਵੇਂ ਕਰਾਂ, ਮੈਂ ਤਾਂ ਗੋਡੇ ਹੁੰਦੇ ਨੇ ਮੁੱਚਣੇ ਜਾਂ ਇਹਨਾਂ ਦੇ ਗੋਡਿਆਂ ਨਾਲ ਤੁਰਿਆ ਨੀ।
ਇੱਕ ਵਾਰ ਖੜ ਜੀ, ਖੜ ਜੀ।
ਡੈਡੀ ਜਾਣ ਕੇ ਕਹਿ ਦੂਗਾ ਵੀ ਉਹਨਾਂ ਦੇ ਭੋਗ ਨੂੰ ਕਹਿ ਕੇ ਗਏ ਤੇ।
ਹਾਂ।
ਫਿਰ ਤੁਸੀਂ ਤਾਂ ਸਪਰੇਅ ਕਰੋਗੇ, ਮੈਂ ਵਗ ਜੂੰਗੀ ਚੱਲ।
ਉੱਥੇ ਤਾਂ ਜਾਣਾ ਹੀ
ਤੇਰੇ ਗੋਡਿਆਂ 'ਚ ਦਰਦ ਜ਼ਿਆਦੇ ਹੋ ਰਿਹਾ, ਫਿਰ ਭੋਗ ਤੇ ਕਹਿ ਕੇ ਤੇ ਉੱਥੇ ਵੀ ਨਹੀਂ ਤੇਰੇ ਤੋਂ ਜਾਇਆ ਜਾਣਾ।
ਐਂ ਕਹਿਣਾ ਬਾਬੇ ਦਾ ਦੇਖੀ ਉਹ ਵੀ ਮੈਂ ਕੀ ਕਹਿੰਦਾ ਕਿ ਹੱਥ ਮੰਨੀ ਨਹੀਂ। ਮੈਂ ਕਿਹਾ ਮੇਰੇ ਤਾਂ ਹੁਣ ਗੋਡੇ ਨਹੀਂ ਕੰਮ ਕਰਦੇ। ਮੈਂ ਤਿੰਨ।
ਲੈ ਭੈਣੇ, ਸਾਡੇ ਤਾਂ 20-30 ਰੁਪਈਆਂ ਦੇ ਤੇਲ ਖਾਤਰੇ ਲੜੀ ਜਾਂਦੇ ਨੇ। ਕੱਲ ਰੋਟੀ ਲੈ ਗਏ, ਆ ਕੇ ਡੈਡੀ ਲੜਨ ਲੱਗ ਗਏ। ਮੰਮੀ ਨੂੰ ਕਹਿੰਦੇ ਤੂੰ ਰੋਟੀ ਫੜਾ ਆਉਂਦੀ, ਕਹਿੰਦੇ ਇਹ ਮੋਟਰਸਾਈਕਲ ਕਾਹਦੇ ਵਾਸਤੇ ਲਿਆ, ਰਾਹਾਂ 'ਚ ਤੇਲ ਫੂਕਣ ਵਾਸਤੇ ਲਿਆ। ਅੱਜ ਤਾਂ ਸਾਡੇ ਹੋਰ ਦੱਸ ਸਵੇਰੀ ਰੋਟੀ ਬਣਾ ਕੇ ਲੈ ਗਏ ਦੁਪਹਿਰੇ ਵਾਲੀ, ਕਹਿੰਦੇ ਕਿਹੜਾ ਆਊਗਾ ਬਾਰ-ਬਾਰ ਤੇਲ ਫੂਕਦਾ, ਸਵੇਰੀ ਰੋਟੀ ਬਣਾ ਕੇ ਆਪਦਾ ਆਰਾਮ ਨਾਲ ਖੇਤ ਵਗ ਗਏ।
ਲੈ ਦੱਸ, ਤੇਲ ਦੀ ਵੀ ਕੋਈ ਗੱਲ ਆ? ਉਹ ਇੱਕ ਗੱਲ ਤਾਂ ਹੈਗੀ ਆ ਵੀ ਚੱਲ ਕੰਮ ਛੱਡ ਕੇ ਆਉਣਾ ਤਾਂ ਬਥੇਰਾ ਔਖਾ ਹਨਾ। ਮੈਂ ਤਾਂ ਤੈਨੂੰ ਇੱਕ ਸਲਾਹ ਦਿੰਦੀ ਆ, ਐਂ ਕਰ ਤੂੰ ਮੱਘਰ ਨੂੰ ਕਹਿ ਵੀ ਤੈਨੂੰ ਚਾਰਜ ਵਾਲੀ ਸਕੂਟਰੀ ਲੈ ਕੇ ਦੇ ਦੇ, ਲੋੜ ਹੀ ਨਹੀਂ ਹੈਗੀ ਇਹਨਾਂ ਦੇ ਨਖਰੇ ਚੱਕਣ ਦੀ। ਚੜੀ ਸਕੂਟਰੀ ਤੇ ਠੂਹ ਵਗ ਗਈ ਆਪਦਾ, ਘਰੋਂ ਕਲੇਸ਼ ਮੁੱਕੂਗਾ, ਨਾਲੇ ਸਾਰੀ 40-50 ਹਜ਼ਾਰ ਦੀ ਆ ਜਾਂਦੀ ਆ। ਇੱਥੇ ਲਾੜ ਬਜ਼ਾਰੇ ਬਥੇਰੀਆਂ ਵਿਕਦੀਆਂ ਨੇ, ਮੈਂ ਤਾਂ ਆਪ ਕਿਹਾ ਵੀ ਮੈਨੂੰ ਵੀ ਲੈ ਦੇ ਇੱਕ। ਅੱਜ ਜਿਹੜਾ ਜਾਣਾ ਔਖਾ ਹੋ ਜਾਂਦਾ ਮੈਨੂੰ ਵੀ ਗੁਆਂਢੀਆਂ ਮੁੰਡੀਆਂ ਦੇ।
ਗੱਲ ਤਾਂ ਤੇਰੀ ਸਹੀ ਹੈ ਭੈਣੇ, ਹਨਾ।
ਹੋਰ ਐਂ ਕਰਦੇ ਦੋ ਕਢਾ ਲੈਂਦੇ ਆ ਇਕੱਠੀ।
ਇਹ ਵੀ ਤੇਰੀ ਗੱਲ ਠੀਕ ਆ, ਨਾਲ ਕਿਸੇ ਨੂੰ ਪੁੱਛਣਾ ਨਹੀਂ ਗਿਣਨਾ ਨਹੀਂ।
ਹੋਰ
ਜਦੋਂ ਮਾਤਾ ਲੜੀ ਆਪਦਾ ਆਰਾਮ ਨਾਲ ਰੋਟੀ ਟੀਫਨ ਧਰਿਆ ਖੇਤ ਨੂੰ ਵਗ ਗਏ, ਹਨਾ।
ਹਾਂ ਹੋਰ ਹੋਰ। ਤਾਈ, ਤਾਈ ਕਰੀਓ, ਸਕੂਟਰੀ ਤਾਂ ਕਿਤੇ ਦੀਂਦੀ ਨਹੀਂ ਹੈਗੀ, ਲੱਗਦਾ ਦਵਾਈ ਨਹੀਂ ਹੈਗੀ, ਬਣੀ ਨਹੀਂ ਗੱਲ ਮੇਰੀ। ਚੱਲ ਕੋਈ ਨਾ, ਅੱਜ ਦੇਖ ਲੈਂਦੇ ਆ ਝੱਟ ਫੇਰ। ਪ੍ਰੀਤ, ਨੀ ਪ੍ਰੀਤ।
ਹਾਂ ਭੈਣੇ।
ਕੀ ਆ?
ਤਿੰਨ।
ਪ੍ਰੀਤ, ਨੀ ਪ੍ਰੀਤ।
ਤਿੰਨ।
ਚੱਲ ਤੇਰੀ ਮਰਜ਼ੀ ਆ ਭੈਣੇ।
ਹੋਰ ਤੂੰ ਬਹਿ ਜਾ ਬਸ। ਨਾ ਐਂ ਦੱਸ ਕੀ ਬਣਿਆ ਸਕੂਟਰੀ ਦਾ, ਦੱਸ।
ਸਕੂਟਰੀ ਕਿੱਥੇ ਭੈਣੇ, ਸਾਡੇ ਤਾਂ ਘਰੇ ਹੋਰ ਏ ਕਲੇਸ਼ ਛਿੜ ਗਿਆ।
ਲੈ
ਡੈਡੀ ਕਾਹਨੂੰ ਮੰਨਦੇ ਨੇ ਸਕੂਟਰੀ ਨੂੰ? ਤੈਨੂੰ ਦੱਸਿਆ ਤਾਂ ਹੈਗਾ ਤੀ ਮੈਂ ਵੀ ਉਹ ਤਾਂ ਤੇਲ ਖਾਤਰੇ ਲੜੀ ਜਾਂਦੇ ਨੇ। ਨਾਲੇ ਮੈਂ ਕਿਹਾ ਵੀ ਚਾਰਜ ਤੇ ਚੱਲਦੀ ਉਹ ਤਾਂ ਸਕੂਟਰੀ, ਪਰ ਕਾਹਨੂੰ ਇੰਨਾ ਕਲੇਸ਼ ਪਿਆ ਸਾਡੇ ਤਾਂ ਸਕੂਟਰੀ ਖਾਤਰ। ਮੈਂ ਤਾਂ ਪੇਕੇ ਜਾਣ ਦੀ ਵੀ ਧਮਕੀ ਦੇਤੀ ਤੀ, ਤਾਂ ਵੀ ਨਹੀਂ ਮੰਨੇ ਹੈਗੇ। ਦੱਸ ਕੀ ਕਰਾਂ
ਕਰਨਾ ਕੀ ਆ, ਤੈਨੂੰ ਜਿਹੜੀ ਸਕੀਮ ਦੱਸੀ ਤੀ ਬਸ ਤੈਨੇ ਉਹੀ ਵਰਤਣੀ ਤੀ। ਤੂੰ ਢਿੱਲ ਛੱਡਤੀ ਤਾਂ ਹੀ ਨੀ ਤੈਨੂੰ ਸਕੂਟਰੀ ਲੈ ਕੇ ਦਿੱਤੀ। ਸਕੂਟਰੀ ਤਾਂ ਆਥਣ ਨੂੰ ਲੈ ਕੇ ਦੇਣਗੇ ਇਹ, ਆਥਣ ਨੂੰ, ਜੇ ਤੂੰ ਮੇਰੀ ਗੱਲ ਮੰਨੇ।
ਭੈਣੇ? ਫਿਰ ਔਖਾ ਹੋ ਜਾਂਦਾ, ਪਰਿਵਾਰ ਕਨੀ ਵੀ ਦੇਖਣਾ ਪੈਂਦਾ।
ਜਦੋਂ ਪਰਿਵਾਰ ਤੇਰੇ ਕਣੀ ਦੇਖਦਾ ਹੈਗਾ, ਤੂੰ ਦੱਸ ਪਰਿਵਾਰ ਤੋਂ ਆਂਡੇ ਲੈਣੇ ਨੇ। ਤੂੰ ਬਸ ਆਪਦੀ ਅੜੀ ਤੇ ਪੱਕੀ ਰਹਿ ਵੀ ਮੈਂ ਤਾਂ ਸਕੂਟਰੀ ਲੈਣੀ ਆ।
ਸਾਰਾ ਕੁਝ ਪਰਿਵਾਰ ਨਾਲ ਦੇਖ ਕੇ ਚੱਲਣਾ ਪੈਂਦਾ ਭੈਣੇ।
ਦੋ, ਤਿੰਨ।
ਪ੍ਰੀਤ, ਨੀ ਪ੍ਰੀਤ।
ਹਾਂ ਭੈਣੇ।
ਜਾ ਦੇਖੋ, ਉਹਦੀ ਕੰਮ ਕਰ ਰਹੀ ਨੇ। ਸਤਿ ਸ੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ?
ਵਧੀਆ ਵਧੀਆ, ਤੂੰ ਦੱਸ।
ਆ ਜਾ, ਬਹਿ ਜਾ।
ਬਸ ਬੈਠੀ। ਹੋਰ ਠੀਕ ਠਾਕ?
ਹਾਂ, ਠੀਕ ਠਾਕ, ਵਧੀਆ, ਤੂੰ ਸੁਣਾ ਕਿਵੇਂ ਆ?
ਵਧੀਆ ਭੈਣੇ।
ਹੋਰ ਕੰਮ ਕੁੰਮ ਨਿਬੇੜ ਆਈ ਹੈ?
ਹੋਰ ਨਿਬੇੜ ਆਈ ਮੈਂ।
ਕਿਹੜੀ ਬੈਠੀ ਐ ਕੁੜੇ?
ਸਤਿ ਸ੍ਰੀ ਅਕਾਲ ਤਾਈ।
ਸਤਿ ਸ੍ਰੀ ਅਕਾਲ ਪੁੱਤ, ਹੋਰ ਠੀਕ ਆ ਪੁੱਤ?
ਹਾਂ ਵਧੀਆ, ਤੂੰ ਦੱਸ।
ਠੀਕ ਆ ਪੁੱਤ, ਹੋਰ ਕਿਵੇਂ ਆਉਣੇ ਹੋ ਗਏ?
ਬਸ ਕੱਲ ਭਾਈ ਆਇਆ ਤੀ ਮੇਰਾ ਸੰਧਾਰਾ ਲੈ ਕੇ, ਮਾਂ ਲੈ ਤਾਈ ਨੂੰ ਬਿਸਕੁਟ ਬਰਫੀ ਖਵਾਇਆ ਮਾ।
ਚਲ ਵਧੀਆ ਰਹੀ ਪੁੱਤ, ਹੋਰ ਕੀ ਕਰਦੀ ਹੁੰਨੀ ਆ?
ਹੋ ਬਸ ਕਰਨਾ ਕੀ, ਆਹੀ ਕੰਮ ਧੰਦੇ ਤਾਈ।
ਚਲ ਤੈਨੂੰ ਨਵੇੜੇ ਹੀ ਹੋਵੇਂ ਕੰਮ ਧੰਦੇ ਕਿ ਰਹਿੰਦੇ ਨੇ?
ਹੋਰ ਹਾਂ, ਮੈਂ ਤਾਂ ਨਿਬੇੜ ਆਈ।
ਇਹ ਤਾਂ ਹਜੇ ਲਈ ਬੈਠੀ ਆ ਪ੍ਰੀਤ ਤਾਂ ਕੰਮ ਧੰਦੇ।
ਚੱਲ ਕੋਈ ਨਾ ਤਾਈ, ਵੇਲੇ ਕ ਵੇਲੇ ਹੋਏ ਜਾਂਦੇ ਨੇ।
ਹੋਰ ਚੱਲ।
ਤੂੰ ਕਿੱਧਰ ਨੂੰ ਚੱਲੀ?
ਮੈਂ ਤਾਂ ਜਾਣੀ ਪੁੱਤ ਬਾੜੇ ਚ, ਉਹ ਮੈਂ ਕਿਹਾ ਚੱਲ ਹੁਣ ਆਹ ਨੌਮੀ ਲੰਘ ਗਈ, ਹਟੀਆਂ ਪਾਥੀਆਂ ਕਰ ਦਾਂਗੇ ਮਾਂ ਚਾਰ।
ਹਾਂ ਚੱਲ ਵਧੀਆ।
ਅੱਜ ਦਸਵੀਂ ਆ, ਮੈਂ ਕਿਹਾ ਚੱਲ ਫਿਰ ਕਾਸੀ ਹੋ ਜੂ ਕੱਲ ਨੂੰ।
ਹਾਂ ਚੱਲ ਪੱਥਿਆ।
ਹੋਰ ਮੈਂ ਕਿਹਾ ਚੱਲ ਸਵਾਰ ਕੇ ਜੇ ਬਾੜਾ ਦੋ ਚਾਰ ਪਾਥੀਆਂ ਕਰ ਆਉਂਗੀ, ਕਰ ਲਓ ਤੁਸੀਂ ਗੱਲਾਂ ਬਾਤਾਂ।
ਕੋਈ ਨਾ, ਜਾ ਆ।
ਇਹਨਾਂ ਨੂੰ ਤਾਂ ਬੋਲਣ ਦੀ ਆਦਤ ਆ, ਸਾਰੇ ਕੰਮ ਨਿਬੜੇ ਪਏ ਨੇ, ਤੈਨੂੰ ਪਤਾ ਹੀ ਆ ਫਿਰ।
ਚਾ ਮੈਨੂੰ ਪਤਾ ਹੀ ਹੈ ਇਹਦਾ ਤਾਂ, ਕਹੇ ਜੀ ਹੈ ਇਹ ਤਾਂ। ਚੱਲ ਕੋਈ ਨਾ, ਤੂੰ ਨਾ ਇੰਨਾ ਦਿਲ ਤੇ ਲਾਇਆ ਕਰ। ਲੈ ਤੈਨੂੰ ਬਰਫੀ ਖਵਾਵਾਂ ਨਾਲ ਬਿਸਕੁਟ। ਕੱਲ ਭਾਈ ਆਇਆ ਤੀ ਮੇਰਾ।
ਅੱਛਾ।
ਪਹਿਲਾਂ ਕਹਿੰਦਾ ਤੀ ਉਹ ਆਉਣ ਨੂੰ, ਕਹਿੰਦਾ ਮੈਂ ਸੰਧਾਰਾ ਦੇ ਜਾਣਾ। ਮੈਂ ਕਿਹਾ ਰੋਜ਼ ਰੋਜ਼ ਕਿੱਥੇ ਗੇੜੇ ਮਾਰੇਗਾ, ਫਿਰ ਰੱਖੜੀ ਤੇ ਆਵੇਂਗਾ, ਮੇਰੇ ਤੋਂ ਜਾਇਆ ਨਹੀਂ ਗਿਆ ਹੈਗਾ ਐਤਕੀ। ਮਾਂ ਨਾਲੇ ਸੰਧਾਰਾ ਦੇ ਜੀ, ਨਾਲੇ ਰੱਖੜੀ ਬਣਾ ਜੀ ਆਪਦਾ।
ਚੱਲ ਤੇਰੀ ਇਹ ਵੀ ਗੱਲ ਵਧੀਆ।
ਹੋਰ ਦੋਏ ਕੰਮ ਹੋ ਗਏ ਮੇਰੇ ਤਾਂ।
ਹਾਂ ਚੱਲ ਬੈਠ ਤੂੰ, ਮੈਂ ਤੇਰੇ ਵਾਸਤੇ ਚਾਹ ਲਿਆਉਣੀ ਆ ਬਣਾ ਕੇ। ਪਾਣੀ ਲਿਆਵਾਂ ਪਹਿਲਾਂ?
ਨੀ ਨਾ ਨਾ, ਚਾਹ ਦੀ ਕੀ ਲੋੜ ਤੀ, ਤੂੰ ਬਹਿ ਜਾ, ਬਸ ਦੋ ਗੱਲਾਂ ਕਰ ਲੈਂਦੇ ਆਪਾਂ।
ਮੈਂ ਹੋਰ ਤਿੰਨ।
ਨੀ ਚੱਲ ਛੱਡ, ਇਹ ਤਾਂ ਚੱਲਦੀ ਹੀ ਰਹਿੰਦਾ। ਆ ਦੇਖੀ ਮੇਰੀ ਜੁੱਤੀ ਦੇਖ।
ਹਾਂ ਭੈਣੇ, ਕਿੰਨੀ ਸੋਹਣੀ ਆ।
ਸੋਹਣੀ ਆ ਨਾ?
ਕਿੱਥੋਂ ਲਿਆਂਦੀ ਆ?
ਨੀ ਆ ਸਾਡੇ ਘਰਾਂ ਕੋਲੇ ਰੂਪੇ ਨੇ ਦੁਕਾਨ ਕਰੀ ਆ ਜੁੱਤੀਆਂ ਦੀ, ਇੰਨੀਆਂ ਸੋਹਣੀਆਂ ਜੁੱਤੀਆਂ ਨੇ, ਮੈਂ ਤਾਂ ਕਹਿੰਦੀ ਹਾਂ ਤੂੰ ਵੀ ਲੈ ਲੈ ਇੱਕ।
ਕਿੰਨੇ ਦੀ ਆਈ ਆ ਭੈਣੇ?
ਕਿੰਨੇ ਦੀ, ਕਿੰਨੇ ਕੁ ਦੀ ਆ, ਸਾਰੀ 1500 ਦੀ ਆ। ਇੰਨੀ ਕੁ ਦੀ ਦੱਸ ਹੋਰ ਹੁਣ।
ਲੈ ਬੜੀ ਮਹਿੰਗੀ ਆ।
ਲੈ ਮਹਿੰਗੀ ਨੂੰ ਕੀ ਆ, ਮੈਂ ਤਾਂ ਕਾਲੇ ਨੂੰ ਜਿਹੜੀ ਚੀਜ਼ ਕਹਿ ਦਾਂ ਮੈਨੂੰ ਤਾਂ ਉਹੀ ਜਿਹੀ ਦਵਾ ਦਿੰਦਾ। ਤੇਰੇ ਤੋਂ ਨਹੀਂ ਲਈ ਜਾਂਦੀ ਹੁੰਦੀ ਮੱਘਰ ਤੋਂ।
ਚੱਲ ਵਧੀਆ ਕਾਲਾ ਤਾਂ ਫਿਰ ਜਿਹੜਾ ਤੈਨੂੰ ਲਿਆ ਦਾਂਦਾ।
ਲੈ ਹੋਰ ਇਹਦਾ ਯਾਰ। ਦੋ, ਤਿੰਨ।
ਲੈ ਭੈਣੇ, ਇੱਕ ਤਾਂ ਤੂੰ ਚਾਹ ਨਹੀਂ ਪੀਂਦੀ ਹੈਗੀ, ਕੱਲ ਵੀ ਐਂ ਮੁੜ ਗਈ, ਅੱਜ ਫੇਰ ਕਹਿੰਦੀ ਮੈਂ ਪੀਂਦੀ ਨਹੀਂ ਹੈਗੀ।
ਨੀ ਚਾਹ ਦੀ ਕੀ ਲੋੜ ਆ ਭੈਣੇ, ਮੇਰੇ ਤਾਂ ਗੱਲਾਂ ਨਾਲ ਹੀ ਢਿੱਡ ਭਰ ਜਾਂਦਾ, ਚਾਹ ਚੂਹ ਦੀ ਨੀ ਮੈਨੂੰ ਇੰਨੀ ਲੋੜ ਹੁੰਦੀ ਹੈਗੀ।
ਲੈ ਦੱਸ, ਕਹੀ ਜਿਹੀਆਂ ਗੱਲਾਂ ਕਰਦੀ ਐ, ਕਹਿੰਦੀ ਗੱਲਾਂ ਨਾਲ ਢਿੱਡ ਭਰ ਜਾਂਦਾ।
ਹੋਰ ਹੁਣ ਮੇਲੇ ਗੇਲੇ ਗੱਲਾਂ ਕਰ ਲਈਆਂ, ਆਹੀ ਬਹੁਤਾ।
ਆਉਣੀ ਆ, ਚੱਲ ਮੈਂ ਡੱਬਾ ਵਿਹਲਾ ਕਰਕੇ ਲਿਆਉਣੀ ਆ।
ਲਿਆ ਕੇਰਾਂ। ਹੁਣ ਲੱਗੂ ਪਤਾ ਵੀ ਕਿਵੇਂ ਦਵਾਉਂਦਾ ਮੱਘਰ ਜੁੱਤੀ। ਸਕੂਟਰੀ ਨਹੀਂ ਤਾਂ ਜੁੱਤੀ ਤਾਂ ਹੁਣ ਲਵਾ ਕੇ ਛੱਡੂੰਗੀ ਇਹਨੂੰ ਮੈਂ, ਇਹ ਵੀ ਕੀ ਜਾਣੇ। ਚੱਲ ਨੀ ਲਿਆ ਭੈਣੇ, ਤੂੰ ਤਾਂ ਡੱਬੇ ਨੀ ਫੜ ਲਈ ਅੰਦਰ। ਮੈਂ ਹੀ ਦੇਖਾਂ ਕੀ ਕਰਦੀ ਆ। ਲਿਆ ਭੈਣੇ, ਦੇ ਦੇ।
ਨੀ ਪ੍ਰੀਤ, ਪ੍ਰੀਤ, ਜਦੋਂ ਦੇਖੋ ਉਹਦੀ ਕੰਮਾਂ ਨੂੰ ਲੱਗ ਰਹੀ ਹੁੰਦੀ ਆ।
ਆ ਜਾ ਭੈਣੇ, ਆ ਜਾ।
ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ?
ਵਧੀਆ ਵਧੀਆ।
ਦੁਬਾਰਾ ਕਰ, ਡੱਬਾ ਖਿੱਚ।
ਲੈ, ਤੂੰ ਮੈਨੂੰ ਪੈਸੇ ਦੇ ਤੇ ਮੈਂ ਜਾਂਦਾ ਹੋਵਾਂ ਤੇ ਜੁੱਤੀ ਲੈ ਕੇ ਆਵਾਂ ਉਹਨੂੰ।
ਹਟਦਾ ਨਹੀਂ ਹੈਗਾ।
ਨਾ ਨਾ, ਦੇ ਦੇ ਮੈਨੂੰ।
ਲਵੇਂਗਾ?
ਹਾਂ।
ਬੜਾ ਪੰਗਾ ਛੇੜਿਆ ਵਾ ਮੇਰੀ ਜਾਨ ਨੂੰ ਇਹ ਤਾਂ।
ਹੋਰ ਹੁਣ?
ਹੈਂ?
ਹੋਰ ਹੁਣ ਉਹਦਾ ਨਹੀਂ ਦਵਾਈ ਹੈਗੀ ਤਾਂ ਸਕੂਟਰੀ ਇਹਦਾ ਦਵਾ ਦੇ ਹੁਣ ਜੁੱਤੀ ਅਗਲੀ ਨੂੰ।
ਲੈ ਫੜ ਫਿਰ, 1, 2, 3, 4, 5।
ਬਾਪੂ, ਖੜ ਜਾ ਯਾਰ, ਖਾ ਦੋ ਖੜ ਜਾ।
ਚੱਕ, ਹੋਰ ਤੇ ਕਹਿ ਦੇਵਾਂ।
ਬਸ ਯਾਰ, ਕਾਹਤੋਂ ਕਰਦਾ?
ਹੋਰ ਕਹਿ ਦੇਵਾਂ, ਹੋਰ ਕਹਿ ਦੇਵਾਂ, ਹੋਰ ਕਹਿ ਮੇਰੇ
ਕਿਉਂ ਮਾਰਦਾ ਜਵਾਕ ਨੂੰ ਤੂੰ?
ਕਿਉਂ ਬਾਪੂ ਯਾਰ?
ਵੇ ਸੱਤਾ ਮਾਰੀ, ਇੱਧਰ ਹੋ ਜਾ ਰੇ, ਮੂਹਰੇ ਬੈਠਾ ਖੜਾ ਤੂੰ, ਇੱਧਰ ਹੋ ਜਾ।
ਸਾਲੋਰ ਕਣਿਆ। ਮਾਰਤਾ ਸਾਲੇ ਨੇ, ਮਾਰ ਨਹੀਂ ਦਿੱਤਾ ਤੀਏ ਦਾ ਆ ਜਾਂਦਾ।
ਕਿਉਂ ਮਾਰਦਾ ਜਵਾਕ ਨੂੰ ਤੂੰ?
ਆਹ ਦੇਖ ਲੈ, ਕਹਿੰਦਾ 1500 ਰੁਪਇਆ ਦੇ ਦੇ, ਕਹਿੰਦਾ ਜੁੱਤੀ ਲੈਣੀ ਜਵਾਕਾਂ ਦੀ ਮੈਂ।
ਫਿਰ ਦੇ ਦੇ, ਕੀ ਉਹ ਕਰੇਗਾ ਪੈਸਿਆਂ ਨੂੰ? ਪਹਿਲਾਂ ਵੀ ਕਿਹਾ ਸੀ ਨਾਲ ਲੈ ਕੇ ਮਰੇਗਾ, ਉਹੀ ਗੱਲ ਫੇਰ ਆ ਜਾਂਦੀ ਆ।
ਤੇਰੇ ਬਾਪ ਨੇ ਮਸ਼ੀਨ ਲਾ ਰੱਖੀ ਆ ਵੀ ਤੈਨੂੰ ਐ ਕੱਢ ਕੱਢ ਦੇ ਜਾਊਂਗਾ 1500 ਕਿਤੇ ਸਕੂਟਰੀ ਦਵਾ।
ਉੱਤੇ ਬਹਿ ਜਾ, ਸੱਟ ਵਾਂਗੂ ਮਾਰ ਕੇ ਤੇਰੇ ਤੇ
ਉੱਪਰ ਬਹਿ ਜਾ ਨਾ, ਹੋਰ ਬਹਿ ਜਾ। ਮੇਰੇ ਸਾਲਿਆਂ ਨੇ
ਸਾਰਾ ਦਿਨ ਪੈਸਾ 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 ਹੋਈ ਜਾਂਦੀ ਆ।
ਹੱਲ ਲਾ ਰੱਖਿਆ ਘਰ ਨੂੰ, ਹੱਲ ਹੀ ਲਾ ਰੱਖਿਆ ਹੈ। ਜਿਹਦਾ ਜੀ ਕਰਦਾ ਉਹੀ ਆ ਕੇ ਕਹਿੰਦਾ ਦੇ ਦੇ ਬਾਪੂ ਹਜ਼ਾਰ, ਦੇ ਦੇ 1500 ਹੈ। ਬਾਪੂ ਕਿਤੇ ਗਾਹਾਂ ਉਹਦੇ ਸੋਨੇ ਦੀ ਖਾਣ ਤੇ ਬੈਠਾ ਵੀ ਵੇਚ ਵੇਚ ਕੇ ਤੁਹਾਨੂੰ ਦੇ ਹੀ ਜਾਊਂਗਾ ਮੈਂ। ਸਾਲਿਆਂ ਨੇ ਕਿੱਥੇ ਲਹੂ ਪੀਤਾ ਮੇਰਾ। ਹੁਣ ਆਈ ਦੁਬਾਰੇ ਤੂੰ, ਦੇਊਂ ਤੈਨੂੰ ਮੈਂ ਸਮਾਰ ਕੇ 4000 ਦੇਊਂ ਇਕੱਠੀ ਤੈਨੂੰ। ਕੰਜਰ ਨਾ ਹੋਣ ਜੇ ਕਿਸੇ ਥਾਂ ਦੇ। ਗੱਲ ਆ ਕੋਈ ਇਹ ਹੈਂ? ਹੱਦ ਕਰ ਰੱਖੀ ਆ ਤੁਸੀਂ ਨੇ। ਹਾਂ।
ਹਾਂਜੀ, I hope ਤੁਹਾਨੂੰ ਆਪਣੀ ਅੱਜ ਦੀ ਵੀਡੀਓ ਪਸੰਦ ਆਈ ਹੋਊਗੀ, ਹਨਾ। ਜਿਹੜੀ ਇਹ ਵੀਡੀਓ ਉਹ ਆਪਣੀ ਖੇਤਾਂ ਵਾਲੇ ਜੱਟ ਚੈਨਲ ਉੱਤੇ ਆਈ ਆ, ਹਨਾ। ਜੇ ਤੁਸੀਂ ਨੇ ਸਾਰੀ ਵੀਡੀਓ ਜਿਨ੍ਹਾਂ ਨੇ ਦੇਖ ਲਈ ਉਹਨਾਂ ਦਾ thank you, ਜਿਹੜਾ ਨੇ ਨਹੀਂ ਦੇਖੀ ਉਹ ਸਾਰੀ ਵੀਡੀਓ ਆਪਣੀ ਖੇਤਾਂ ਵਾਲੇ ਜੱਟ ਤੇ ਤੁਸੀਂ ਸਰਚ ਕਰੋ ਤੇ ਉੱਥੇ ਤੁਹਾਨੂੰ ਆਪਣੀ ਇਹ ਫੈਮਿਲੀ ਵੀਡੀਓ ਆ ਜਿਹੜੀ, ਜਿਹੜਾ ਨੰਬਰਦਾਰਾਂ ਦਾ ਅਸਲੀ ਪਰਿਵਾਰ ਆ, ਹਨਾ, ਉਹਦੇ ਨਾਲ ਇਹ ਵੀਡੀਓ ਤੁਹਾਨੂੰ ਦੇਖਣ ਨੂੰ ਮਿਲੂਗੀ। ਤੇ ਉਮੀਦ ਕਰਦੀ ਹਾਂ ਵੀ ਤੁਹਾਨੂੰ ਚੰਗੀ ਲੱਗੀ ਹੋਊਗੀ। ਜੇ ਚੰਗੀ ਲੱਗੀ ਆ, ਵਧੀਆ ਲੱਗੀ ਆ, ਤਾਂ ਕਮੈਂਟਾਂ ਵਿੱਚ ਜ਼ਰੂਰ ਦੱਸਿਓ, ਤਾਂ ਆਪਾਂ ਇੱਕ ਵੀਡੀਓ ਹੋਰ ਲੈ ਕੇ ਆਵਾਂਗੇ ਤੁਹਾਡੇ ਵਾਸਤੇ, ਹਨਾ, ਵੀ ਸਾਡੀ ਐਕਟਿੰਗ ਕਿਵੇਂ ਦੀ ਲੱਗੀ। ਜ਼ਿਆਦਾਤਰ ਮੈਨੂੰ ਬੈਡ ਕਰੈਕਟਰ ਹੀ ਦਿੰਦੇ ਨੇ ਇਹ, ਜਿਹਦੇ ਵਿੱਚ ਮੈਨੂੰ ਤੇਜ਼ ਬਣਾਇਆ ਹੋਇਆ ਹੁੰਦਾ ਇਹਨਾਂ ਨੇ। ਚਲੋ ਕੋਈ ਨਾ, ਰੋਲ ਤਾਂ ਰੋਲ ਹੀ ਹੁੰਦਾ, ਹਨਾ, ਤੇ ਜਿਹੜੇ ਨੂੰ ਜਿਵੇਂ ਸੂਟ ਕਰਦਾ ਉਸੇ ਤਰ੍ਹਾਂ ਦਾ ਕਰੈਕਟਰ ਦਿੱਤਾ ਜਾਂਦਾ। ਤੇ ਸ਼ੇਅਰ ਕਰ ਦਿਓ ਆਪਣੀ ਵੀਡੀਓ ਨੂੰ, ਹਨਾ। ਤੇ ਹੁਣ ਜਿਹੜੇ ਆਪਾਂ ਨੂੰ ਕਮੈਂਟ ਆਏ ਨੇ, ਆਪਾਂ ਉਹਨਾਂ ਦੇ ਨਾਮ ਬੋਲਣ ਲੱਗਿਆ। ਸਭ ਤੋਂ ਪਹਿਲਾ ਨਾਮ ਹੈਗਾ ਜੀ ਰਮੇਸ਼ ਰਾਮਸਰ ਤੋਂ, ਤੇ ਰਣਦੀਪ ਸਿੰਘ ਫਾਪੜੇ ਭਾਈ ਕੀ ਮਾਨਸਾ, ਗੁਲਵੀਰ ਸਿੰਘ ਲੱਖੀ ਬੋੜੋਵਾਲ ਤੋਂ, ਸ਼ੈਲੀ ਗਿੱਲ ਸ਼ਾਹਵਰ ਪਾਕਿਸਤਾਨ ਤੋਂ ਜੀ, ਗੁਰਜੀਤ ਸੰਧੂ, ਅਮਿਤ ਅਛਰਾ, ਪਰਮੀਤ ਕੌਰ, ਕੁਲਵੰਤ ਸਿੰਘ, ਕੁਲਵਿੰਦਰ ਸੰਧੂ ਗੰਗਾਨਗਰ ਤੋਂ, ਮੁਹੰਮਦ ਅਫਜ਼ਲ ਪਾਕਿਸਤਾਨ ਤੋਂ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ, ਰੁਪਿੰਦਰ ਕੌਰ, ਬਲਦੇਵ ਸਿੰਘ ਰਸੀਦਾ ਤੋਂ, ਮਨਜਿੰਦਰ ਸਿੰਘ ਭੁੱਲਰਹੇੜੀ, ਧੂਰੀ ਕੋਲੋਂ, ਨਵਜੋਤ ਵੱਲ ਕੈਨੇਡਾ ਤੋਂ ਜੀ, ਜਗਤਾਰ ਸਿੰਘ, ਕਰਮਜੀਤ ਬਹਿਬਲਪੁਰ ਤੋਂ ਜੀ, ਸ਼ਾਹਬਾਦ ਕੀਰਤਨ ਤੇ ਅਮਰਜੀਤ ਕੌਰ ਚੋਟੀਆਂ ਤੋਂ, ਕਮਲ ਬਾਦਸ਼ਾਹ, ਗੁਰਜੀਤ ਸੰਧੂ, ਕੁਲਦੀਪ ਮਾਲੀ ਤੇ ਅਮਰਜੀਤ ਕੌਰ, ਜਸਪਾਲ ਮਾਨ, ਜਗਸੀਰ ਸਿੰਘ ਸਿੰਘਜ਼, ਜਸਵਿੰਦਰ ਘੁਮਾਣ, ਦਿਲਪ੍ਰੀਤ, ਇਕਬਾਲ ਸਿੰਘ, ਵਿਪਨ ਕੁਮਾਰ, ਹਰਭਜਨ ਕੌਰ ਪੰਚਕੂਲਾ ਤੋਂ ਜੀ, ਪ੍ਰਤਾਪ ਸਿੰਘ ਤੇ ਜਸਵਿੰਦਰ ਸਿੰਘ ਬਾਠ ਕੈਲੀਫੋਰਨੀਆ ਤੋਂ, ਬਬਲੀ ਹੰਗਾ ਕੈਨੇਡਾ ਤੋਂ ਜੀ, ਪ੍ਰਤਾਪ ਢਿੱਲੋਂ, ਗੁਰਜਿੰਦਰ ਸਿੰਘ ਯਮੁਨਾ ਨਗਰ ਤੋਂ ਤੇ ਕਮਲਜੀਤ ਸਿੰਘ, ਸੋਹਣ ਸਿੰਘ, ਅਨੰਨਿਆ, ਇਕਬਾਲ ਸੰਧੂ ਤੇ ਜੋਨੀ ਕੰਬੋਜ ਲੁਧਿਆਣੇ ਵਾਲੇ, ਕੁਲਵੰਤ ਸਿੰਘ, ਹਨਾ।
ਆਹ ਵਾਲਾ ਵੀ ਕਰਵਾ ਦਿਓ।
ਬਾਕੀ ਕਈਆਂ ਦੇ ਨਾਮ ਜੀ ਸਾਡੇ ਕੋਲੇ ਉਹ ਨਹੀਂ ਹੁੰਦੇ ਹੈਗੇ, ਸ਼ੋਅ ਨਹੀਂ ਹੁੰਦੇ ਹੈਗੇ, ਹਨਾ। ਤੇ ਵਿੱਕੀ ਪਾਕਿਸਤਾਨ ਤੋਂ ਜੀ। ਇਹ ਸਾਰੇ ਆਪਾਂ ਨੂੰ ਕਮੈਂਟ ਆਏ ਨੇ, ਜਿਹੜਿਆਂ ਨੇ ਆਪਾਂ ਨੂੰ ਵੀਡੀਓ ਦੇ ਵਿੱਚ ਕਮੈਂਟ ਭੇਜੇ ਨੇ, ਹਨਾ, ਉਹਨਾਂ ਦੇ ਆਪਣੇ ਸਾਰੇ ਨਾਮ ਬੋਲੇ ਨੇ। ਇੱਕ ਸੌਰੀ ਰਾਜਵਿੰਦਰ ਕੌਰ ਯੂਕੇ ਤੋਂ, ਮੰਨੂ ਗਰੇਵਾਲ, ਕਿਉਂਕਿ ਕੁਛ ਨਾਮ ਇਹੋ ਜਿਹੇ ਨੇ, ਹਨਾ, ਵੀ ਜਿਹੜੇ ਆਪਾਂ ਨੂੰ ਹਰ ਇੱਕ ਵੀਡੀਓ 'ਤੇ ਕਮੈਂਟ ਕਰਦੇ ਨੇ ਤੇ ਮੈਂ ਤੁਹਾਨੂੰ ਕਿਹਾ ਵੀ ਉਹ ਇੱਕ ਆਪਣੇ ਫੈਮਿਲੀ ਦਾ ਮੈਂਬਰ ਬਣ ਜਾਂਦੇ ਨੇ, ਹਨਾ, ਤੇ ਉਹਨਾਂ ਦੇ ਨਾਮ ਐਟੋਮੈਟਿਕ ਹੀ ਆਪਣੇ ਯਾਦ ਹੋ ਜਾਂਦੇ ਨੇ। ਤੇ ਇਹ ਸਾਰੇ ਨਾਮ ਸੀ ਜੀ। ਬਾਕੀ ਜਿਹੜੇ ਕਮੈਂਟ ਰਹਿ ਗਏ, ਹਨਾ, ਹੁਣ ਅੱਜ ਆਪਾਂ ਨੇ ਬੇਬੇ ਦਾ ਹੋਮ ਟੂਰ ਪਾਇਆ ਤੇ ਉਹਦੇ ਵਿੱਚ ਕਮੈਂਟ ਆ ਰਹੇ ਨੇ ਵੀ ਰੂਪੇ ਦੇ ਘਰ ਦਾ ਬਲੌਗ ਬਣਾਓ। ਹਾਂਜੀ, ਆਪਾਂ ਉਹ ਵੀ ਬਲੌਗ ਬਣਾਵਾਂਗੇ। ਤੇ ਸਭ ਤੋਂ ਪਹਿਲਾਂ ਅੱਜ ਵਾਲੀ ਜਿਹੜੀ ਵੀਡੀਓ ਆ, ਇਹਨੂੰ ਸ਼ੇਅਰ ਕਰ ਦਿਓ। ਤੁਸੀਂ ਸਾਰੇ ਸਾਨੂੰ ਕਮੈਂਟਾਂ ਵਿੱਚ ਦੱਸਿਓ ਨਾ ਕਿ ਆਪਣੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ।
ਹੈਲੋ।
ਜੇ ਤੁਹਾਨੂੰ ਵਧੀਆ ਲੱਗੀ ਹੈ ਤਾਂ ਆਪਾਂ ਹੋਰ ਵੀਡੀਓ ਲੈ ਕੇ ਆਵਾਂਗੇ। ਬਾਕੀ ਤੁਸੀਂ ਸਾਨੂੰ ਟੌਪਿਕ ਦੱਸ ਸਕਦੇ ਹੋ ਵੀ ਇਸ ਟੌਪਿਕ ਦੇ ਉੱਤੇ ਵੀਡੀਓ ਬਣਾਓ, ਹਨਾ। ਤੇ ਚਲੋ ਜੀ, ਹੁਣ ਆਗਿਆ ਦਿਓ, ਮਿਲਾਂਗੇ।
ਸੰਡੇ ਨੂੰ ਅਸੀਂ ਇੱਕ ਹੋਰ ਵੀਡੀਓ ਬਣਾਵਾਂਗੇ, ਉਹਦੇ 'ਚ ਅਸੀਂ ਵੀ ਹੋਵਾਂਗੇ।
ਠੀਕ ਆ ਜੀ, ਮਿਲਾਂਗੇ ਆਪਾਂ ਨੈਕਸਟ ਵਲੌਗ ਦੇ ਵਿੱਚ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।